ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਇੱਕ ਵਿਆਹ ਆਪਾਂ ਨੂੰ ਕਹਿੰਦੀ ਮੈਂ ਸਾਰਿਆਂ ਵਾਲੇ ਨਾਲ ਖਾਣੇ। ਲਓ ਜੀ, ਅਸੀਂ ਜਾਂਦੇ ਹੁਣ ਘਰ ਨੂੰ। ਨਵੀਂ ਕਿ ਮੈਨੂੰ ਸਾਈਕਲ ਲੈ ਕੇ ਦੋ। ਆਪਾਂ ਚਲੇ ਜੀ ਅੱਜ ਭੋਗ ਤੇ ਪਿੰਡ। ਅੱਜ ਦੋ ਭੋਗ ਆਪਾਂ ਨੂੰ। ਅਖੰਡ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਨੇ, ਆਪਾਂ ਉੱਥੇ ਚੱਲੇ ਆ। ਆਪਾਂ ਹੋ ਗਿਆ ਰੈਡੀ ਸ਼ੈਡੀ, ਬਸ ਓਨਲੀ ਕੱਲੀ ਲਿਪਸਟਿਕ ਰਹਿ ਗਈ ਆ ਬਸ। ਲਓ ਜੀ, ਆਪਾਂ ਹੋ ਗਏ ਤਿਆਰ, ਹੁਣ ਆਪਾਂ ਚੱਲੇ ਆ। ਲਿਪਸਟਿਕ ਲਾ ਲਈਏ। ਅਜੇ ਨਹੀਂ ਕਹਿੰਦੀ ਨਾ ਚੁੰਨੀ ਨਾਲ ਲੈ ਕੇ ਜਾਓ, ਚੁੰਨੀ ਨਾਲ ਲੈ ਕੇ ਜਾਣੀ ਹੈ। ਨੋ ਚੁੰਨੀ, ਨੋ ਚੁੰਨੀ। ਅਜੇ ਨਹੀਂ ਕਹਿੰਦੇ ਵੀ ਚੁੰਨੀ ਨਾਲ ਲੈ ਕੇ ਜਾਣੀ ਹੈ। ਪਰ ਬਾਹਰ ਤੇ ਪੁੱਤ ਧੁੰਦ ਕਿੰਨੀ, ਧੁੰਦ ਕਿੰਨੀ ਬਾਹਰ।
ਮੰਮੀ ਆ ਲੈ ਸ਼ਾਲ ਵੀ।
ਹੂੰ।
ਸ਼ਾਲ ਵੀ ਲੈ ਲਓ।
ਸ਼ਾਲ ਵੀ ਲੈ ਲਈਏ। ਚਲੋ ਜੀ, ਲੈ ਸ਼ਾਲ ਵੀ ਲੈ ਲਿਆ। ਲਓ ਜੀ, ਆਪਾਂ ਲੈ ਲਿਆ ਸ਼ਾਲ ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ। ਭੋਗ ਪੈਣਾ ਹੋ ਗਿਆ ਸਟਾਰਟ। ਟੇਢੀਆਂ ਜੀਆਂ। ਇੰਨੀ ਜ਼ਿਆਦਾ ਧੁੰਦ ਆ, ਧੁੰਦ ਇੰਨੀ ਜ਼ਿਆਦਾ ਕਿ ਬਹੁਤ ਜ਼ਿਆਦਾ ਧੁੰਦ ਵੇਖ ਲਓ ਕਿੰਨੀ ਜ਼ਿਆਦਾ।
ਉਹਨਾਂ ਇੱਕ ਥਾਂ ਲੈ ਜਾਣਾ ਨਾ ਖਾ। ਉਹਨੇ ਆਖੀ ਵੀ ਉਹਦਾ ਹਿੰਦਰਾ ਦਿੱਤਾ ਤੇ ਸਾਡੇ ਘਰ ਨਹੀਂ ਸਾਡਾ ਨੰਬਰ ਨਹੀਂ ਹੈਗਾ।
ਲਓ ਜੀ, ਅਸੀਂ ਪੀਣ ਲੱਗੇ ਕਾਫੀ। ਲੈ ਟੇਢੀ ਜੀ।
ਵੇਖ ਲੈ, ਵੇਖ ਲੈ ਫਿਰ। ਪਕੌੜੇ ਕਿੰਨਾ ਖਾਣੇ ਮੈਂ ਪਕੌੜੇ, ਮੰਮਾ ਪਕੌੜੇ ਖਾਣੇ। ਖਾ ਲਓ ਪਕੌੜੇ।
ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨੇ ਹਾਰਾ। ਆਪਣਾ ਦਾਸ ਰਾਮ ਵਾਰਿਆ, ਨਾਨਕ ਨਾਮ ਆਧਾਰਾ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨੇ ਹਾਰਾ। ਆਪਣਾ ਦਾਸ ਰਾਮ ਵਾਰਿਆ, ਨਾਨਕ ਨਾਮ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੁਖ ਨਿਵਾਰੈ, ਸੋ ਕਾ ਮਨ ਸੁਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਪੀਰ ਸਾਹਿਬ ਸਿੰਘ ਜੀ, ਗੁਰੂ ਘਰ ਦੇ ਸੇਵਕ ਭਾਈ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ
ਸਤਿਨਾਮ
ਵਾਹਿਗੁਰੂ, ਸਤਿਨਾਮ
ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਲਓ ਜੀ, ਅਸੀਂ ਜਾਂਦੇ ਹਾਂ ਹੁਣ ਘਰ ਨੂੰ। ਵਾਓ, ਚਮਚਮ, ਪੇਠਾ, ਪਤੀਸਾ, ਗੁਲਾਬ ਜਾਮਨਾ, ਆਹੇ ਚਮਚਮ my favourite. ਖਾਣਾ ਕੀ ਖਾਣਾ?
ਕੇਕ।
ਕੀ ਕੇਕ ਖਾਣਾ? ਖਾ ਲਓ।
ਕੇਕ।
ਖਾਣਾ ਹੈ?
ਆ ਕੇਕ।
ਖਾ ਲਓ ਫਿਰ, ਕੇਕ ਖਾ ਲਓ।
ਨਹੀਂ, ਗੁਲਾਬ ਜਾਮ ਖਾਣੇ।
ਗੁਲਾਬ ਜਾਮਨਾ ਖਾਣੀ ਹੈ?
ਜਾਮ।
ਗੁਲਾਬ ਜਾਮਨ ਫੜ।
ਹੂੰ।
ਆ ਇੱਕ ਵਿਆਹ ਆਪਾਂ ਨੂੰ ਸਮਨਪ੍ਰੀਤ ਕੌਰ ਦਾ ਸ਼ੁਭ ਆਨੰਦ ਕਾਰਜ, ਲਵਪ੍ਰੀਤ ਸਿੰਘ। ਲਓ ਜੀ, ਕੱਲ ਤੋਂ ਬਾਅਦ ਵਿੱਚ ਆਪਾਂ ਵੀਡੀਓ ਨਹੀਂ ਬਣਾਈ ਹੈਗੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Welcome to back Dhaliwal family video ਵਿੱਚ। ਹੋਰ ਜੀ ਤੁਸੀਂ ਕਿਵੇਂ ਹੋ ਸਾਰੇ ਜਾਣੇ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਜੀ ਬਹੁਤ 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 ਸੋਹਣੀ ਧੁੱਪ ਲੱਗੀ ਆ ਬਾਹਰ। ਦੇਖੋ ਕਿੰਨੀ ਸੋਹਣੀ ਧੁੱਪ ਲੱਗੀ ਆ। ਅੱਜ ਬਹੁਤ ਜ਼ਿਆਦਾ ਸੋਹਣੀ ਧੁੱਪ ਲੱਗੀ ਹੋਈ ਆ ਬਾਹਰ, ਕਾਫੀ ਦਿਨਾਂ ਬਾਅਦ ਲੱਗੀ ਆ, ਕਿਉਂਕਿ ਬੜੇ ਦਿਨ ਤਾਂ ਧੁੰਦ ਪੈਂਦੀ ਰਹੀ ਤੇ ਅੱਜ ਸਵੇਰ ਦਾ ਬੱਦਲ ਹੋਇਆ ਸੀਗਾ। ਬੱਦਲ ਹੋ ਕੇ ਤਾਂ ਹੁਣ ਪੈਣ ਲੱਗ ਪਈ ਹੈ ਜੀ ਧੁੱਪ। ਅੱਜ ਬਹੁਤ ਸੋਹਣੀ ਧੁੱਪ ਆਈ ਹੈ ਤੇ ਅੱਜ ਆਪਾਂ ਕੱਪੜੇ ਜਿਹੜੇ ਹੈਗੇ ਆਪਣੇ ਹੁਣੇ ਹੀ ਸੁੱਕ ਗਏ ਨੇ। ਤੇ ਇੱਧਰ ਜੀ ਆਪਾਂ ਆਪਣੀ ਜਿਹੜੀ ਗਾਂ ਆ ਉਸ ਨੂੰ ਅਜੇ ਡੇਢ ਨਹੀਂ ਵੱਜਿਆ ਹੈਗਾ ਤੇ ਆਪਾਂ ਪੱਠੇ ਜਿਹੜੇ ਹੈਗੇ ਉਸ ਨੂੰ ਪਾ ਵੀ ਦਿੱਤੇ ਨੇ। ਤੇ ਆਪਾਂ ਪੱਠੇ ਪੁੱਠੇ ਪਾ ਕੇ ਆਪਾਂ ਹੋ ਗਏ ਫ੍ਰੀ। ਹੁਣ ਹੁਣ ਲੈਣ ਜਾਵਾਂਗੇ ਆਪਾਂ ਅਜੂਨੀ ਨੂੰ। ਤੇ ਉਨੀ ਦੇਰ ਮੈਂ ਕਿਹਾ ਕਿ ਚਾਹ ਬਣਾ ਲਈਏ, ਕਿਉਂਕਿ ਪੱਠੇ ਵੱਢਣ ਵਾਲਾ ਵੀਰਾ ਜਿਹੜਾ ਹੈਗਾ ਉਹ ਪੱਠੇ ਵੱਢਦਾ ਪਿਆ ਆ ਤੇ ਉਹ ਕਹਿੰਦਾ ਕਿ ਆਪਾਂ ਚਾਹ ਪੀਣੀ ਹੈਗੀ ਆ। ਆਪਾਂ ਕਿਹਾ ਕਿ ਪਹਿਲਾਂ ਤੈਨੂੰ ਚਾਹ ਪਿਆਉਂਦੇ ਹੈਗੇ ਆ ਤੇ ਫਿਰ ਆਪਾਂ ਲੈਣ ਜਾਵਾਂਗੇ ਅਜੂਨੀ ਨੂੰ, ਕਿਉਂਕਿ ਅਜੂਨੀ ਦਾ ਅਜੇ ਫੋਨ ਨਹੀਂ ਆਇਆ ਹੈਗਾ। ਅੱਜ ਅਜੂਨੀ ਨੇ ਲੇਟ ਆਉਣਾ ਹੈ ਘਰੇ, ਤਾਂ ਕਰਕੇ। ਚਲੋ ਜੀ, ਆਪਾਂ ਬਣਾਉਣ ਲੱਗੇ ਆ ਚਾय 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 ਚਾय। ਅਜੂਨੀ ਦੀ ਮੈਡਮ ਦਾ ਵੀ ਫੋਨ ਆ ਗਿਆ, ਮਤਲਬ ਕਿ ਬੱਸ ਵਾਲੇ ਦਾ ਫੋਨ ਆ ਗਿਆ। ਤੇ ਹੁਣ ਆਪਾਂ ਅੱਜ ਚਾਹ ਨੂੰ ਉਬਾਲਾ ਨਹੀਂ ਆਇਆ ਹੈਗਾ, ਤਾਂ ਆਪਾਂ ਅਜੂਨੀ ਨੂੰ ਲੈ ਆਈਏ ਪਹਿਲਾਂ। ਹਾਂਜੀ, ਆਪਾਂ ਲੈਣ ਆ ਗਏ ਅਜੂਨੀ ਨੂੰ। ਲੰਘ ਜੂਗੀ ਅੰਕਲ? ਮੈਂ ਇੱਥੇ ਆਪਾਂ ਅਜੂਨੀ ਨੂੰ ਗਏ ਸੀਗੇ ਲੈਣ ਤੇ ਉੱਧਰੋਂ ਆ ਗਈ ਸੀ ਆਪਣੇ ਸਮਾਨ ਵਾਲੀ ਗੱਡੀ, ਕਿਉਂਕਿ ਇੱਧਰ ਘਰੇ ਸਾਈ ਘਰ ਵਾਲੀ ਸਾਈਡ 'ਤੇ ਨਾ ਸਮਾਨ ਵਾਲੀ ਗੱਡੀ ਜਿਹੜੀ ਹੈ ਨਾ, ਜਿਸ ਤਰ੍ਹਾਂ ਛੋਟਾ ਮੋਟਾ ਸਮਾਨ ਕਿਸੇ ਨੇ ਵੀ ਕੋਈ ਵੀ ਲੈਣਾ ਹੋਵੇ, ਇਹ ਚੱਲਦੀ ਫਿਰਦੀ ਦੁਕਾਨ ਆ। ਤੇ ਤਾਂ ਕਰਕੇ ਤੇ ਇਹ ਆਪਣੇ ਆਉਣ ਲੱਗੀ ਸੀਗੀ ਘਰੇ, ਘਰ ਵੱਲ ਨੂੰ, ਕਿਉਂਕਿ ਆਪਣੇ ਇੱਧਰ ਵਾਲੀ ਸਾਈਡ 'ਤੇ ਵਾਲੇ ਘਰ ਨੇ, ਤਾਂ ਕਰਕੇ। ਤੇ ਆਪਣੇ ਜਿੰਨੇ ਵੀ ਕੁਛ ਲੈਣਾ ਹੁੰਦਾ ਆ, ਕਿਸੇ ਨੇ ਸ਼ੂ ਲੈਣੇ ਹੁੰਦੇ, ਕਿਸੇ ਨੇ ਜਰਾਬਾਂ ਵਗੈਰਾ ਲਾਉਣੀਆਂ ਹੁੰਦੀਆਂ ਨੇ। ਅਜੂਨੀ ਆ ਗਈ। ਅਜੂਨੀ ਸੁੱਤੀ ਪਈ ਸੀ ਬੱਸ 'ਚ ਤੇ ਹੁਣ ਉਤਰਨਾ ਪਿਆ ਤੇ ਰੋਣ ਲੱਗ ਪਈ। ਆਂਦੇ ਇੱਕ ਡਿਮਾਂਡ ਨਵੀਂ ਕਿ ਮੈਨੂੰ ਸਾਈਕਲ ਲੈ ਕੇ ਦੋ। ਕਹਿੰਦੀ ਮੈਂ ਸਾਰੇ ਆ ਵਾਲੇ ਅਨਾਰ ਖਾਣੇ ਆ। ਲੈ ਕੇ ਆਈ ਅੰਦਰੋਂ। ਸਾਰੇ ਖਾਣੇ ਜੁਨਾ ਹੈ।